ਮੇਰੀ ਜਿਹੜੀ ਸ਼ੁਰੂਆਤ ਆ ਸਰ, ਇੱਕ ਵਧੀਆ ਲੈਵਲ ਤੋਂ ਹੋਈ ਸੀ, ਵਧੀਆ ਚੀਜ਼ ਤੋਂ ਹੋਈ ਸੀ, ਧਾਰਮਿਕ ਚੀਜ਼ ਤੋਂ ਹੀ। ਮਤਲਬ ਹੇਮਕੁੰਟ ਦੀ ਪਾਵਨ ਧਰਤੀ ਅਮਰ ਅਰਸ਼ੀ ਦਾ ਇੱਕ Song ਆਇਆ ਸੀ, ਉਹਦੇ ਵਿੱਚ ਮੈਨੂੰ ਮੇਨ ਲੀਡ 'ਤੇ ਕੰਮ ਦਿੱਤਾ ਗਿਆ ਸੀ ਸਕੂਲ ਟਾਈਮ ਤੋਂ।
ਤੁਸੀਂ ਐਜ਼ ਏ ਪ੍ਰੋਡਿਊਸਰ ਰਹੇ, ਠੀਕ ਹੈ, ਅਸਿਸਟੈਂਟ ਡਾਇਰੈਕਟਰ ਰਹੇ ਤੁਸੀਂ।
ਅਸਿਸਟੈਂਟ ਡਾਇਰੈਕਟਰ ਜੀ।
ਕਿਸ ਤਰ੍ਹਾਂ ਦੇਖਦੇ ਹੋ ਇੰਨੀ ਘੱਟ ਉਮਰ ਦੇ ਵਿੱਚ ਤੁਸੀਂ ਇੰਨੀ ਵੱਡੀ ਖਿਆਤੀ ਪਾਈ ਆ?
ਹਿੰਦੀ ਮੂਵੀ ਕੀਤੀ ਮੈਂ ਸੁਨੀਲ ਸ਼ੈਟੀ ਜੀ ਦੇ ਨਾਲ, ਰਣਦੀਪ ਹੁੱਡਾ ਜੀ ਦੇ ਨਾਲ, ਸ਼ੂਟਰ, ਅਤੇ ਉਹਦਾ ਨਾਮ ਆਪਰੇਸ਼ਨ ਫਰਾਈਡੇ ਹੋ ਗਿਆ।
ਅੱਛਾ ਜੀ।
ਸਾਡੀਆਂ ਫਿਲਮਾਂ ਦੇ ਨਾਮ ਕਈ ਵਾਰ ਚੇਂਜ ਹੋ ਜਾਂਦੇ ਆ, ਕੁਛ ਕਈ ਵਾਰ ਰਜਿਸਟਰਡ ਨਹੀਂ ਹੁੰਦੇ, ਕਈ ਵਾਰ ਜੇ ਰਜਿਸਟਰਡ ਹੋ ਜਾਂਦੇ ਆ ਉਹ ਫਿਲਮ ਦੇ ਨਾਲ ਮੈਚ ਨਹੀਂ ਕਰਦੇ, ਫਿਰ ਚੇਂਜ ਕਰਨੇ ਪੈਂਦੇ ਆ।
ਹੂੰ ਹੂੰ
ਫਿਰ ਉਹ ਤੋਂ ਬਾਅਦ ਅਰਦਾਸ ਫਿਲਮ ਤੁਸੀਂ ਗਿੱਪੀ ਗਰੇਵਾਲ ਦੀ ਦੇਖੀ, as assistant director once upon as assistant, ਜਿੱਥੋਂ ਸਾਰੀ ਇੰਡਸਟਰੀ ਹੀ ਚੇਂਜ ਹੋ ਗਈ, ਇੱਕ ਕੰਟੈਂਟ ਚੱਲਣੇ ਸ਼ੁਰੂ ਹੋ ਗਏ, ਨਹੀਂ ਤਾਂ ਲੋਕੀ ਕਮੇਡੀ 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 ਕਮੇਡੀ।
ਹੂੰ ਉਹ 'ਚ ਵੀ ਤੁਸੀਂ as assistant. ਅੱਛਾ, ਬਿਲਕੁਲ।
ਮੈਂ ਆਪਣੀ ਮੂਵੀ ਨੂੰ ਲੈ ਕੇ ਆ ਰਿਹਾ ਮਿੱਠੀਏ ਨੂੰ, ਇੱਕ ਫੈਮਿਲੀ, ਇੱਕ ਡਰਾਮਾ ਮੂਵੀ ਆ, ਇੱਕ ਰਿਸ਼ਤਿਆਂ ਦੀ ਮੂਵੀ ਆ, ਠੀਕ ਹੈ, ਸਾਰਿਆਂ ਨੂੰ ਇੱਕ ਜੋੜਨ ਵਾਲੀ ਮੂਵੀ ਆ।
ਹੂੰ ਹੂੰ
ਸਭ ਤੋਂ ਵੱਡੀ ਖੁਸ਼ੀ ਮੈਨੂੰ ਉਦੋਂ ਹੋਈ ਜਦੋਂ ਸਨੀ ਦਿਓਲ ਭਾਜੀ ਦਾ ਫੋਨ ਆਇਆ ਸੀ, ਮੈਂ ਕੀਤਾ ਵਾਪਸ ਅਤੇ ਚੱਕ ਨਹੀਂ ਸਕਿਆ ਸੀ।
ਅੱਛਾ।
ਮੈਂ ਭਾਜੀ ਸਤਿ ਸ਼੍ਰੀ ਅਕਾਲ, ਉਹਨਾਂ ਦੀ ਬੈਸਟ ਵਿਸ਼ਿਜ਼ ਮਿਲੀ ਮਿੱਠੀਏ ਲਈ, ਕਿਉਂਕਿ ਮੈਂ ਉਹਨਾਂ ਨਾਲ ਵੀ ਇੱਕ ਪ੍ਰੋਜੈਕਟ ਅੱਗੇ ਕਰ ਰਿਹਾ ਕਾਫੀ ਟਾਈਮ ਬਾਅਦ।
ਸੁੰਦਰ ਜੀ, ਤੁਹਾਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ? ਕਿੰਨੀ ਤੁਸੀਂ ਗੱਲ ਇਸ ਲਾਈਨ ਦੇ ਵਿੱਚ ਤੁਸੀਂ ਕਿਸ ਸਾਲ ਤੋਂ ਇਸ ਇੰਡਸਟਰੀ ਨਾਲ ਜੁੜੇ ਹੋ ਖਾਸ ਕਰਕੇ?
ਹਰ ਜਗ੍ਹਾ ਧੋਖੇ ਵੀ ਖਾਧੇ ਆ, ਹਰ ਜਗ੍ਹਾ 'ਤੇ ਮਤਲਬ ਡਿੱਗੇ ਵੀ ਆ।
ਫੈਮਿਲੀ ਤੁਹਾਡੇ ਕੋਲ ਕਿੰਨਾ ਸਪੋਰਟ ਕਿੰਨਾ ਨੂੰ? ਤੁਹਾਡੇ ਫਾਦਰ ਸਾਹਿਬ, ਮੈਂ ਸੁਣਿਆ ਸੀ ਵੀ ਤੁਹਾਡੇ ਫਾਦਰ ਸਾਹਿਬ ਤੁਹਾਡਾ ਸਾਇਆ ਨਹੀਂ ਰਿਹਾ, ਤਾਂ ਬੜੀ ਤੁਸੀਂ ਸਟਰਗਲ ਕੀਤੀ, ਤੇ ਸਪੋਰਟ ਕਿੰਨੇ ਕੀਤੀ ਤੁਹਾਡੀ ਫੈਮਿਲੀ?
ਹਾਂਜੀ ਜੀ। ਮੇਰੇ ਹੋਰ ਵੀ ਬਹੁਤ ਸਾਰੇ ਭਰਾ ਨੇ। ਜਦੋਂ ਫਾਦਰ ਦਾ ਸਾਇਆ ਉੱਠਦਾ ਜਾਂ ਘਰ ਦੀ ਛੱਤ ਡਿੱਗਦੀ, ਸੱਟ ਤਾਂ ਸਾਰਿਆਂ ਨੂੰ ਲੱਗਦੀ ਹੈ, ਦੱਬੇ ਤਾਂ ਸਾਰੇ ਜਾਂਦੇ ਆ, ਫਿਰ ਉੱਠਣਾ ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ। ਇੱਦਾਂ ਹੌਲੀ ਹੌਲੀ ਮੈਂ ਆਪਣੀ ਹਿੰਮਤ ਰੱਖੀ ਆ, ਕਦੀ ਹਿੰਮਤ ਨਹੀਂ ਹਾਰਿਆ।
ਹੂੰ
ਜਿੱਦਾਂ ਰਕੇਸ਼ ਬੇਦੀ ਜੀ ਨੂੰ ਮੈਂ ਕਿਹਾ ਸੀ, ਭਾਜੀ ਆਪਣੀ ਆਉਣ ਵਾਲੀ ਜਿਹੜੀ ਫਿਲਮ ਆ ਨਾ, ਵੱਡੇ ਸਟਾਰ ਲੈਣੇ। ਉਹ ਕਹਿੰਦਾ ਕਿੰਨਾ ਕੁ ਭੱਜੇਗਾ?
ਹੂੰ
ਮੈਂ ਕਿਹਾ ਭਾਜੀ ਮੇਰਾ ਕੰਮ ਆ ਦੌੜ ਲਾਉਣਾ, ਜਿੱਦਣ ਥੱਕ ਗਿਆ ਉੱਦਣ ਬਹਿ ਜਾਊਂਗਾ।
ਹੂੰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਤੁਹਾਨੂੰ ਹਮੇਸ਼ਾ ਹੀ ਦੈਨਿਕ ਸਵੇਰਾ ਟੀਵੀ ਦੇ ਉੱਪਰ ਅਸੀਂ ਤੁਹਾਨੂੰ ਖਾਸ ਕਰਕੇ ਲੁਧਿਆਣਾ ਦੇ ਧੀਆਂ ਨਾਲ ਉਹ ਕੰਮ ਤੁਹਾਨੂੰ ਸਾਹਮਣੇ ਰੂਬਰੂ ਕਰਾਏ ਜਿਨ੍ਹਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ। ਲੇਕਿਨ ਅੱਜ ਤੁਹਾਨੂੰ ਅਸੀਂ ਲੁਧਿਆਣੇ ਦੇ ਹੀ ਇੱਕ ਪਿੰਡ ਦੇ ਉਸ ਨੌਜਵਾਨਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਜਿਸ ਨੇ ਲੁਧਿਆਣੇ ਦਾ ਹੀ ਨਹੀਂ, ਪੰਜਾਬ ਦਾ ਹੀ, ਦੇਸ਼ ਦਾ ਨਾਮ ਪੂਰਾ ਪੰਜਾਬੀ ਇੰਡਸਟਰੀ ਵਿੱਚ ਨਾਮ ਰੌਸ਼ਨ ਕਰ ਦਿੱਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀਆਂ ਪੁਲਾਂਘਾਂ ਮਾਰ ਕੇ ਖਾਸ ਕਰਕੇ ਲੁਧਿਆਣਾ ਨਾਮ ਹੋਰ ਬਾਲੀਵੁੱਡ ਦੇ ਵਿੱਚ ਇੱਕ ਨਾਮ ਪਹਿਚਾਣ ਬਣਾ ਕੇ ਲੁਧਿਆਣੇ ਨੂੰ ਹੋਰ ਸੁਨਹਿਰੀ ਅਕਸ਼ਰਾਂ ਵਿੱਚ ਆਪਣਾ ਨਾਮ ਦਰਜ ਕਰਾਏਗਾ। ਆਉਣ ਵਾਲੀ ਫਿਲਮ ਪੰਜਾਬੀ ਫਿਲਮ ਮਿੱਠੀਏ ਦਾ ਮੇਨ ਐਕਟਰ, ਜਿਹੜੇ ਲੀਡ ਰੋਲ ਐਕਟਰ ਹੈਗੇ ਆ, ਇਹ ਨਾਲ ਲੇਖਕ ਵੀ ਹੈ ਔਰ ਪ੍ਰੋਡਿਊਸਰ ਵੀ ਹੈ। ਤਾਂ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਦੇ ਪਿੰਡ ਗਿੱਲਾਂ ਦੇ ਸੁਰਿੰਦਰ ਸਿੰਘ, ਜਿਹੜੇ ਹੁਣ ਆਉਣ ਵਾਲੀ ਫਿਲਮ ਮਿੱਠੀਏ ਦੇ ਵਿੱਚ ਮੇਨ ਕਿਰਦਾਰ ਦਾ ਰੋਲ ਨਿਭਾ ਰਹੇ। ਤਾਂ ਆਓ ਗੱਲਬਾਤ ਕਰਦੇ ਹਾਂ, ਕਦੋਂ ਸ਼ੁਰੂਆਤ ਹੋਈ ਫਿਲਮਾਂ ਦੀ, ਤਾਂ ਜਿਹੜੀ ਮਿੱਠੀਏ ਫਿਲਮ ਆ ਰਹੀ ਹੈ ਤਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਲੱਗਾ ਵੀ ਲੁਧਿਆਣਾ ਨਾਮ ਇੰਨਾ ਰੋਸ਼ਨ ਕਿਸ ਤਰ੍ਹਾਂ ਹੋ ਜਾਊਗਾ ਕਿ ਇਸ ਫਿਲਮ ਦੇਖ ਕੇ ਲੋਕ ਇੱਕ ਪਰਿਵਾਰਕ ਮੂਵੀ ਨੂੰ ਦੇਖ ਕੇ ਆਪਣੇ ਆਪ ਨੂੰ ਇੱਕ ਸਕੂਨ ਮਹਿਸੂਸ ਕਰ ਸਕਦੇ ਨੇ। ਸਵਾਗਤ ਤੁਹਾਡਾ ਦੈਨਿਕ ਸਵੇਰਾ ਟੀਵੀ 'ਚ।
ਸਤਿ ਸ਼੍ਰੀ ਅਕਾਲ ਸੰਦੀਪ ਸਰ ਜੀ। ਪਹਿਲਾਂ ਤਾਂ ਮੈਂ ਦੈਨਿਕ ਸਵੇਰਾ ਤੇ ਤੁਹਾਡਾ thanks ਕਰਨਾ ਚਾਹੂੰਗਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਲਈ ਤੇ ਮੇਰੇ ਪਿੰਡ ਆਏ, ਮੇਰੇ ਇੰਟਰਵਿਊ ਲੈਣੇ, thanks. ਮੇਰੀ ਜਿਹੜੀ ਸ਼ੁਰੂਆਤ ਆ ਸਰ, ਇੱਕ ਵਧੀਆ ਲੈਵਲ ਤੋਂ ਹੋਈ ਸੀ, ਵਧੀਆ ਚੀਜ਼ ਤੋਂ ਹੋਈ ਸੀ, ਧਾਰਮਿਕ ਚੀਜ਼ ਤੋਂ ਹੀ। ਮਤਲਬ ਹੇਮਕੁੰਟ ਦੀ ਪਾਵਨ ਧਰਤੀ ਅਮਰ ਅਰਸ਼ੀ ਦਾ ਇੱਕ Song ਆਇਆ ਸੀ, ਉਹਦੇ ਵਿੱਚ ਮੈਨੂੰ ਮੇਨ ਲੀਡ 'ਤੇ ਕੰਮ ਦਿੱਤਾ ਗਿਆ ਸੀ ਸਕੂਲ ਟਾਈਮ ਤੋਂ।
ਕਿੰਨੀ ਉਮਰ ਸੀ ਤੁਹਾਡੀ ਫਿਰ?
ਉਦੋਂ ਸਰ ਸਕੂਲ ਟਾਈਮ ਤੋਂ ਹੀ ਸੀ।
ਆਈਡੀਆ ਉਮਰ ਕਿੰਨੀ ਹੋ ਗਈ ਹੈ?
ਉਮਰ 10-15 ਸਾਲ ਦੀ।
10-15 ਸਾਲ ਦੀ।
ਜੀ।
ਅੱਛਾ।
ਅਤੇ ਉਦੋਂ ਬਾਅਦ ਚਲੋ ਬਾਬੇ ਜੀ ਨਾਨਕ ਦਾ ਆਸ਼ੀਰਵਾਦ ਰਿਹਾ, ਬਸ ਵਧੀਆ ਕਰਦੇ ਗਏ, ਵਧੀਆ ਕਰਦੇ ਗਏ। ਫਿਰ ਉਦੋਂ ਬਾਅਦ ਅਰਦਾਸ ਫਿਲਮ ਤੁਸੀਂ ਗਿੱਪੀ ਗਰੇਵਾਲ ਦੀ ਦੇਖੀ, as assistant director once upon as assistant.
ਉਹ 'ਚ ਵੀ ਤੁਸੀਂ as assistant? Okay.
ਅਤੇ ਪੰਜਾਬੀ ਕਈ ਫਿਲਮਾਂ, ਅਰਦਾਸ ਵਨ ਜਿਹੜੀ ਜਿਹ 'ਚ ਘੁੱਗੀ ਭਾਜੀ, ਜਿੱਥੋਂ ਸਾਰੀ ਇੰਡਸਟਰੀ ਹੀ ਚੇਂਜ ਹੋ ਗਈ, ਇੱਕ ਕੰਟੈਂਟ ਚੱਲਣੇ ਸ਼ੁਰੂ ਹੋ ਗਏ।
ਅਰਦਾਸ 1, ਅਰਦਾਸ 1 ਤੇ। ਅੱਛਾ। ਬਿਲਕੁਲ।
ਨਹੀਂ ਤਾਂ ਲੋਕੀ ਕਮੇਡੀ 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 ਕਮੇਡੀ। ਅੱਜ ਵੀ ਜਿੱਦਾਂ ਹੁਣ ਮੈਂ ਆਪਣੀ ਮੂਵੀ ਨੂੰ ਲੈ ਕੇ ਆ ਰਿਹਾ ਮਿੱਠੀਏ ਨੂੰ, ਇੱਕ ਫੈਮਿਲੀ, ਇੱਕ ਡਰਾਮਾ ਮੂਵੀ ਆ, ਇੱਕ ਰਿਸ਼ਤਿਆਂ ਦੀ ਮੂਵੀ ਆ, ਠੀਕ ਹੈ, ਸਾਰਿਆਂ ਨੂੰ ਇੱਕ ਜੋੜਨ ਵਾਲੀ ਮੂਵੀ ਆ। ਪੂਰੀ ਸਟੋਰੀ ਤਾਂ ਚਲੋ ਸੰਦੀਪ ਸਰ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਕਿਉਂਕਿ ਇੱਕ ਕਰੇਜ ਖਤਮ ਹੋ ਜਾਂਦਾ ਹੈ ਨਾ ਦੁਨੀਆ ਦਾ, ਸਟੋਰੀ ਦੱਸਤੀ ਤੇ ਸਾਰੀ ਫਿਲਮ ਹੀ ਖੁੱਲ੍ਹ ਕੇ ਸਾਹਮਣੇ ਆ ਗਈ।
ਬਿਲਕੁਲ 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 ਬਿਲਕੁਲ। ਜੀ ਜੀ ਜੀ
ਅਤੇ ਇਹ ਇੱਕ ਮਿੱਠੀਏ ਵੀ ਉੱਦਾਂ ਦੀ ਹੀ ਕਹਾਣੀ ਆ, ਜਿੱਦਾਂ ਹੁਣ ਸਿੱਖ ਹਿਸਟਰੀ ਤੋਂ ਸਾਰੀਆਂ ਫਿਲਮਾਂ ਸ਼ੁਰੂ ਹੋ ਗਈਆਂ ਬਣਨੀਆਂ, ਸ਼ਾਇਦ ਮੇਰੀ ਇਹਨਾਂ ਵਿੱਚ ਸਾਰਿਆਂ ਤੋਂ ਅਲੱਗ ਹੀ ਇੱਕ ਪਹਿਚਾਣ ਅਤੇ ਇੱਕ ਅਲੱਗ ਹੀ ਫਿਲਮ ਹੋਊਗੀ ਜੀ ਐਤਕੀ ਮਿੱਠੀਏ।
ਜੀ। ਸੁਨੀਤਾ ਜੀ, ਜੋ ਸਾਨੂੰ ਲੱਗਾ ਪਤਾ ਵੀ ਸਾਡੇ ਗਿੱਲ ਪਿੰਡ ਦਾ, ਲੁਧਿਆਣੇ ਦੇ ਗਿੱਲ ਪਿੰਡ ਦਾ ਨੌਜਵਾਨ ਹੈ।
ਜੀ ਜੀ ਜੀ
ਮੈਂ ਜਦੋਂ ਪਿੰਡ 'ਚ ਲੋਕਾਂ ਨੂੰ ਪਤਾ ਕੀਤਾ, ਉਹ ਕਹਿੰਦੇ ਹਾਂਜੀ ਇਹ ਤਾਂ ਕਾਫੀ ਫਿਲਮਾਂ ਕਰ ਚੁੱਕੇ। ਤੁਸੀਂ ਜਿੱਦਾਂ ਤੁਸੀਂ ਗੱਲ ਦੀ ਗਿੱਪੀ ਗਰੇਵਾਲ ਨਾਲ as assistant director film ਜੇ ਗਿੱਪੀ ਗਰੇਵਾਲ ਦਾ ਨਾਮ ਸੁਣਦੇ ਹੀ ਪੰਜਾਬੀ ਯਾਨੀ ਕਿ ਜਿਹੜੀ ਬਾਲੀਵੁੱਡ ਇੰਡਸਟਰੀ ਵਿੱਚ ਬੜਾ ਨਾਮ ਹੈ ਉਹਨਾਂ ਗਿੱਪੀ ਗਰੇਵਾਲ ਦਾ।
ਜੀ ਜੀ
ਤਾਂ ਜਦੋਂ ਫਿਲਮ ਆਉਂਦੀ ਹੈ, ਮੇਰੇ ਖਿਆਲ ਉਹ ਡੂਪਰ ਹਿੱਟ ਜਾਂਦੀਆਂ।
ਜੀ ਜੀ ਹਾਂਜੀ,
ਤੁਸੀਂ ਉਹਨਾਂ ਫਿਲਮਾਂ ਦੇ ਵਿੱਚ ਤੁਸੀਂ ਐਜ਼ ਏ ਪ੍ਰੋਡਿਊਸਰ ਰਹੇ, ਠੀਕ ਹੈ, ਅਸਿਸਟੈਂਟ ਡਾਇਰੈਕਟਰ ਰਹੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੰਨੀ ਘੱਟ ਉਮਰ ਦੇ ਵਿੱਚ ਤੁਸੀਂ ਇੰਨੀ ਵੱਡੀ ਖਿਆਤੀ ਪਾਈ ਆ?
ਐਜ਼ ਅਸਿਸਟੈਂਟ ਡਾਇਰੈਕਟਰ ਜੀ।
ਫਿਲਮਾਂ ਕਾਫੀ ਤੁਸੀਂ ਮੈਂ ਸੁਣਿਆ ਤੁਹਾਡੀ ਹਿੰਦੀ ਫਿਲਮਾਂ ਵੀ ਤੁਸੀਂ ਕਾਫੀ ਕੀਤੀਆਂ ਤੁਸੀਂ।
ਜੀ ਜੀ ਹਿੰਦੀ ਮੂਵੀ ਕੀਤੀ ਮੈਂ ਸੁਨੀਲ ਸ਼ੈਟੀ ਜੀ ਦੇ ਨਾਲ, ਰਣਦੀਪ ਹੁੱਡਾ ਜੀ ਦੇ ਨਾਲ, ਸ਼ੂਟਰ, ਅਤੇ ਉਹਦਾ ਨਾਮ ਆਪਰੇਸ਼ਨ ਫਰਾਈਡੇ ਹੋ ਗਿਆ।
ਅੱਛਾ ਜੀ।
ਸਾਡੀਆਂ ਫਿਲਮਾਂ ਦੇ ਨਾਮ ਕਈ ਵਾਰ ਚੇਂਜ ਹੋ ਜਾਂਦੇ ਆ, ਕੁਛ ਕਈ ਵਾਰ ਰਜਿਸਟਰਡ ਨਹੀਂ ਹੁੰਦੇ, ਕਈ ਵਾਰ ਜੇ ਰਜਿਸਟਰਡ ਹੋ ਜਾਂਦੇ ਆ ਉਹ ਫਿਲਮ ਦੇ ਨਾਲ ਮੈਚ ਨਹੀਂ ਕਰਦੇ, ਫਿਰ ਚੇਂਜ ਕਰਨੇ ਪੈਂਦੇ ਆ।
ਹੂੰ ਹੂੰ
ਜਿੱਦਾਂ ਹੁਣ ਗਿੱਪੀ ਭਾਜੀ ਦੇ ਨਾਲ ਆਪਾਂ ਕੰਮ ਕੀਤਾ, ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤਾ।
ਹੂੰ
ਮੈਂ ਬੀਨੂ ਢਿੱਲੋਂ ਭਾਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, thanks ਆ।
ਹੂੰ ਹੂੰ ਅੱਛਾ।
ਤੇ ਮੈਂ ਬੀਨੂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਬੀਨੂ ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਬੀਨੂ ਭਾਜੀ ਯਾਰ ਮੇਰੀ ਫਿਲਮ ਆ ਰਹੀ ਆ, ਪ੍ਰਮੋਟ ਕਰੋਗੇ?
ਹੂੰ
ਅਤੇ ਜੇ ਡਿਮਾਂਡ ਆ ਤਾਂ ਕੋਈ ਮੈਨੂੰ ਦੱਸ ਦਿਓ, ਮੈਂ ਕਰ ਦੂੰਗਾ ਪੂਰੀ ਭਾਜੀ।
ਹੂੰ ਅੱਛਾ।
ਉਹ ਕਹਿੰਦਾ ਮੈਨੂੰ ਮੇਰੇ ਕੰਮ ਨੇ ਅਤੇ ਮੇਰੇ ਬਾਬੇ ਨਾਨਕ ਨੇ, ਮੇਰੇ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ।
ਹੂੰ
ਸੁਰਿੰਦਰ, ਇੱਕ ਪ੍ਰੋਡਿਊਸਰ ਉੱਠਦਾ ਨਾ ਨਵਾਂ ਅਤੇ 100 ਘਰ ਚਲਾਉਂਦਾ, 100 ਘਰ ਦੇ ਚੁੱਲ੍ਹੇ ਚੱਲਦੇ ਆ, ਅਤੇ ਮੇਰੀ ਕੋਈ ਡਿਮਾਂਡ ਨਹੀਂ, ਮੈਂ ਤੈਨੂੰ ਪ੍ਰਮੋਟ ਕਰੂੰਗਾ।
ਹੂੰ ਹੂੰ ਹੂੰ
ਉਹਨਾਂ ਨੇ ਉਸੇ ਟਾਈਮ ਮੇਰਾ ਟ੍ਰੇਲਰ ਸ਼ੇਅਰ ਕੀਤਾ ਅਤੇ ਕਾਫੀ ਇੰਡਸਟਰੀ 'ਚੋਂ ਪਿਆਰ ਮਿਲਿਆ। ਗਿੱਪੀ ਭਾਜੀ ਨੇ ਵੀ ਦੇਖਿਆ, ਗਿੱਪੀ ਭਾਜੀ ਨੇ ਵੀ ਕਿਹਾ ਆਲ ਦਾ ਬੈਸਟ ਕਿ ਸੁਰਿੰਦਰ ਮੈਂ ਕਰੂੰਗਾ ਸਪੋਰਟ ਫਿਲਮ ਦੇ ਨੇੜੇ ਤੇੜੇ।
ਹੂੰ
ਅਤੇ ਮੈਂ ਕਿਹਾ ਭਾਜੀ thanks, ਤੁਸੀਂ ਕਹਿ ਤਾ ਬਹੁਤ। ਅਕਾਲ ਦੇ ਸੈੱਟ 'ਤੇ ਬੁਲਾਇਆ ਸੀ ਭਾਜੀ ਨੇ, ਇੰਨੇ ਸਾਲਾਂ ਬਾਅਦ ਮਿਲੇ ਅਤੇ ਵਧੀਆ ਲੱਗਾ।
ਹੂੰ
ਫਿਰ ਹੁਣ ਬੱਬੂ ਭਾਜੀ ਵੀ ਕਰ ਰਹੇ ਨੇ ਜੀ ਆਪਣਾ, ਅਤੇ ਰਣਦੀਪ ਹੁੱਡਾ ਨੇ ਵੀ ਕੀਤਾ ਬਾਲੀਵੁੱਡ ਦੇ ਵਿੱਚੋਂ।
ਬੱਬੂ ਮਾਨ ਜੀ। ਹੂੰ ਹੂੰ
ਸਭ ਤੋਂ ਵੱਡੀ ਖੁਸ਼ੀ ਮੈਨੂੰ ਉਦੋਂ ਹੋਈ ਜਦੋਂ ਸਨੀ ਦਿਓਲ ਭਾਜੀ ਦਾ ਫੋਨ ਆਇਆ ਸੀ, ਮੈਂ ਕੀਤਾ ਵਾਪਸ ਅਤੇ ਚੱਕ ਨਹੀਂ ਸਕਿਆ ਸੀ।
ਅੱਛਾ।
ਮੈਂ ਭਾਜੀ ਸਤਿ ਸ਼੍ਰੀ ਅਕਾਲ, ਉਹਨਾਂ ਦੀ ਬੈਸਟ ਵਿਸ਼ਿਜ਼ ਮਿਲੀ ਮਿੱਠੀਏ ਲਈ, ਕਿਉਂਕਿ ਮੈਂ ਉਹਨਾਂ ਨਾਲ ਵੀ ਇੱਕ ਪ੍ਰੋਜੈਕਟ ਅੱਗੇ ਕਰ ਰਿਹਾ ਕਾਫੀ ਟਾਈਮ ਬਾਅਦ।
ਅੱਛਾ ਜੀ।
ਅਤੇ ਇੱਦਾਂ ਹੌਲੀ ਹੌਲੀ ਮੈਂ ਆਪਣੀ ਹਿੰਮਤ ਰੱਖੀ ਆ, ਕਦੀ ਹਿੰਮਤ ਨਹੀਂ ਹਾਰਿਆ।
ਹੂੰ
ਜਿੱਦਾਂ ਰਕੇਸ਼ ਬੇਦੀ ਜੀ ਨੂੰ ਮੈਂ ਕਿਹਾ ਸੀ ਭਾਜੀ ਆਪਣੀ ਆਉਣ ਵਾਲੀ ਜਿਹੜੀ ਫਿਲਮ ਆ ਨਾ, ਵੱਡੇ ਸਟਾਰ ਲੈਣੇ। ਉਹ ਕਹਿੰਦਾ ਕਿੰਨਾ ਕੁ ਭੱਜੇਗਾ?
ਹੂੰ
ਮੈਂ ਕਿਹਾ ਭਾਜੀ ਮੇਰਾ ਕੰਮ ਆ ਦੌੜ ਲਾਉਣਾ, ਜਿੱਦਣ ਥੱਕ ਗਿਆ ਉੱਦਣ ਬਹਿ ਜਾਊਂਗਾ, ਦੌੜ ਲਾ ਲੈਣ ਦਿਓ, ਕਰਨ ਦਿਓ ਕੰਮ ਬਸ।
ਹੂੰ ਹੂੰ ਹੂੰ
ਆਪਾਂ ਆਪਣੀਆਂ ਫਿਲਮਾਂ ਵਧੀਆ ਬਣਾਉਣੀਆਂ, ਕੰਟੈਂਟ ਲਿਆਉਣੇ ਨੇ।
ਹੂੰ ਪੰਜਾਬੀ ਪੁੱਤਰਾਂ ਨਾਲੇ
ਪੰਜਾਬੀ ਪੁੱਤਰ ਜੀ, ਕਦੇ ਹਾਰਦੇ ਨਹੀਂ ਆਪਾਂ, ਹੈ ਨਾ, ਜ਼ਿੰਦਗੀ 'ਚੋਂ।
ਹਾਰਦੇ ਨਹੀਂ, ਬਿਲਕੁਲ।
ਕਹਿਣ ਦਾ ਭਾਵ ਆ ਕਿ ਮੈਂ ਮਿੱਠੀਏ ਨੂੰ ਵੀ ਜਦੋਂ ਸ਼ੁਰੂ ਕਰਨ ਤੋਂ ਪਹਿਲਾਂ ਬਹੁਤ ਸਵਾਲ ਆਏ ਸੀ ਲੋਕਾਂ ਦੇ, ਮੇਰੇ ਪ੍ਰੋਡਿਊਸਰਾਂ ਦੇ, ਜਾਂ ਕਿ ਤੈਨੂੰ ਕੌਣ ਦੇਖੂਗਾ ਯਾਰ, ਨਵੇਂ ਬੰਦੇ ਨੂੰ ਕੌਣ ਦੇਖੂਗਾ, ਸਵਾਲ ਪੈਦਾ ਹੁੰਦਾ ਵੀ ਪੈਸੇ ਲਾ ਦਿੰਦੇ ਆ ਜੀ।
ਹੂੰ ਹੂੰ ਹਾਂ, ਸਵਾਲ ਹੀ ਪੈਦਾ ਹੁੰਦਾ। ਹਾਂ ਸੱਚ। ਹਾਂ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਗਿੱਪੀ ਨੂੰ ਕਿਹਨੇ ਦੇਖਿਆ ਸੀ ਪਹਿਲੇ ਤੇ?
ਹੂੰ
ਸਾਰੀਆਂ ਟੇਪਾਂ ਨਹੀਂ ਚੱਲੀਆਂ ਸੀ ਨਾ, ਫੁਲਕਾਰੀ ਚੱਲੀ ਸੀ, ਦਿਲਜੀਤ ਦੀ ਪਹਿਲੀ ਫਿਲਮ ਫਲੋਪ ਹੋਈ ਸੀ, ਠੀਕ ਆ।
ਹੂੰ ਬਿਲਕੁਲ ਬਿਲਕੁਲ।
ਨਵਾਂ ਜਿਹੜੇ ਅੱਜ ਸਟਾਰ ਨੇ ਉਹਨਾਂ ਨੂੰ ਪਹਿਲਾਂ ਕਿਹਨੇ ਦੇਖਿਆ ਸੀ? ਲੋਕਾਂ ਨੇ ਦੇਖਿਆ ਅਤੇ ਉਹ ਸਟਾਰ ਬਣੇ ਆ।
ਹੂੰ
ਅੱਜ ਜੇ ਮੈਂ ਵੀ ਹਿੰਮਤ ਮਾਰ ਕੇ ਇਸ ਚੀਜ਼ ਨੂੰ ਆਇਆ ਅਤੇ ਮੈਂ ਵੀ ਕੱਲ੍ਹ ਲੋਕੀ ਦੇਖਣਗੇ ਮੈਨੂੰ, ਅੱਜ ਦੇਖਣਗੇ, ਮੇਰਾ ਕੰਟੈਂਟ ਹੀਰੋ ਆ ਬੇਸਿਕਲੀ। ਮੈਂ ਫਿਲਮ ਹੀ ਉੱਦਾਂ ਦੀ ਬਣਾਈ ਕਿ ਲੋਕ ਫਿਲਮ ਨੂੰ ਦੇਖਣ, ਮੈਨੂੰ ਨਾ ਦੇਖਣ। ਫਿਲਮ ਦੇਖਣਗੇ ਤਾਂ ਮੈਨੂੰ ਦੇਖਣਗੇ ਜੀ।
ਸੁਰਿੰਦਰ ਜੀ, ਤੁਹਾਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ? ਕਿੰਨੀ ਤੁਸੀਂ ਗੱਲ ਇਸ ਲਾਈਨ ਦੇ ਵਿੱਚ ਤੁਸੀਂ ਕਿਸ ਸਾਲ ਤੋਂ ਇਸ ਇੰਡਸਟਰੀ ਨਾਲ ਜੁੜੇ ਹੋ, ਖਾਸ ਕਰਕੇ ਫਿਲਮ ਇੰਡਸਟਰੀ ਨਾਲ?
ਮੈਂ ਸਕੂਲ ਟਾਈਮ ਤੋਂ ਹੀ ਜੁੜਿਆ, 15 ਕੁ ਸਾਲ ਮੈਨੂੰ ਹੋ ਗਿਆ ਸਾਰੇ ਟੋਟਲ ਮਿਲਾ ਕੇ।
15 ਸਾਲ ਤੋਂ
ਹਾਂਜੀ, ਮਤਲਬ ਹਰ ਜਗ੍ਹਾ ਧੋਖੇ ਵੀ ਖਾਧੇ ਆ, ਹਰ ਜਗ੍ਹਾ 'ਤੇ ਮਤਲਬ ਡਿੱਗੇ ਵੀ ਆ, ਸਟਰਗਲ ਕੀਤੀ ਆ ਪੂਰੀ ਫੁੱਲ।
ਸਟਰਗਲ ਕੀਤੀ ਪੂਰੀ। ਫੈਮਿਲੀ ਹਿਸਟਰੀ ਤੁਹਾਡੀ ਕੀ ਹੈ?
ਫੈਮਿਲੀ ਹਿਸਟਰੀ 'ਚ ਕਰਦੀ ਹੈ ਸਪੋਰਟ ਜੀ ਬਾਬਾ ਜੀ ਦੀ ਮਿਹਰ ਦੇ ਨਾਲ, ਕੋਈ ਬਾਹਲੀ ਵੱਡੀ ਨਹੀਂ ਆ, ਕੁਛ ਨਹੀਂ, ਨੋਰਮਲ ਬਸ ਠੀਕ ਆ। ਉਹਨਾਂ ਨੇ ਸਪੋਰਟ ਕੀਤੀ ਅਤੇ ਮੈਂ ਅੱਗੇ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਅੱਜ ਮੈਨੂੰ ਇੰਨੀ ਵੀ ਬੜੀ ਖੁਸ਼ੀ ਹੁੰਦੀ ਹੈ ਜਿਹੜੇ ਮੇਰੇ ਨਾਲ ਕੋਈ ਸਟਰਗਲ ਟਾਈਮ 'ਤੇ ਸੀ ਨਾ ਭਾਜੀ, ਅੱਜ ਜੌਨ ਬੇਬੀ ਵਰੁਣ ਧਵਨ ਦੀ ਵੱਡੀ ਫਿਲਮ ਆ, ਉਹ ਬੰਦਾ ਪ੍ਰੋਡਿਊਸਰ ਬਣ ਗਿਆ।
ਬਿਲਕੁਲ। ਹੂੰ ਹੂੰ
ਮੈਂ ਕਈ ਵਾਰ ਉਹਨੂੰ ਕਰਦਾ ਨਾ ਕਾਲ ਕਿ ਯਾਰ ਮਜ਼ਾ ਆ, ਕਿ ਮੈਨੂੰ ਅੱਛਾ ਲੱਗਦਾ ਤੁਹਾਨੂੰ ਦੇਖ ਕੇ, ਮੈਨੂੰ ਵਧੀਆ ਲੱਗਦਾ।
ਹੂੰ
ਆਜ਼ਾਦ ਆ ਰਹੀ ਆ, ਆਪਣਾ ਅਭਿਸ਼ੇਕ ਕਪੂਰ ਦੀ ਫਿਲਮ ਅਜੇ ਦੇਵਗਨ ਵਾਲੀ। ਮੈਂ ਉਹ ਬੰਦੇ ਨੂੰ ਨਹੀਂ ਜਾਣਦਾ ਸੀ। ਮੇਰੇ ਕੋਲ ਸੈਂਸਰ ਹੋਣ ਲਈ ਫਿਲਮ ਆਈ ਤੇ ਮੈਂ ਕਿਹਾ, ਜਿਨ੍ਹਾਂ ਦੀ ਫਿਲਮ ਸੀ ਉਹ 'ਚ ਧਰਮਿੰਦਰ ਜੀ ਸੀ, ਸਾਰੇ ਸੀ, ਰਾਜ ਬੱਬਰ ਸਾਹਿਬ ਵੀ। ਮੈਂ ਕਿਹਾ ਯਾਰ ਆਹ ਮੁੰਡਾ ਜਿਹੜਾ ਨਾ ਵਧੀਆ ਮੁੰਡਾ ਵਾ, ਕੀ ਪਤਾ ਉਹਨੂੰ ਖੁਸ਼ੀ ਹੋਵੇ ਦੇਖ ਕੇ ਕਿ ਮੇਰੀ 30 ਸਾਲ ਫਿਲਮ ਰਿਲੀਜ਼ ਹੋ ਰਹੀ ਹੈ, ਮੈਂ ਕਰ ਰਿਹਾ ਸੀ। ਮੈਂ ਜਦੋਂ ਅਨਿਲ ਜੀ ਨਾਲ ਗੱਲ ਕੀਤੀ ਉੱਥੇ ਬੰਬੇ, ਮੈਂ ਕਿਹਾ ਅਨਿਲ ਸਰ ਕਿ ਆਹ ਬਾਕੀ ਸਾਰੇ ਮੈਨੂੰ ਪਤਾ ਵਾ, ਧਰਮਿੰਦਰ ਜੀ ਨੇ, ਫਰਾ ਜੀ ਆ, ਹੈ ਨਾ, ਤੱਬੂ ਦੀ ਭੈਣ ਆ, ਤੇ ਆਹ ਮੁੰਡਾ ਕੌਣ ਆ ਇਹਦਾ ਨਹੀਂ ਮੈਨੂੰ ਪਤਾ, ਮੈਂ ਲਿਆਉਂਗਾ ਇਹਨੂੰ ਲੱਭ ਕੇ, ਤੁਸੀਂ ਦੱਸੋ। ਜਦੋਂ ਉਹਨੇ ਮੈਨੂੰ ਦੱਸਿਆ ਨਾ ਕਿ ਯਾਰ ਤੂੰ ਇਹਨੂੰ ਨਹੀਂ ਜਾਣਦਾ, ਮੈਂ ਕਿਹਾ ਨਹੀਂ ਭਾਜੀ ਮੈਂ ਨਹੀਂ ਜਾਣਦਾ। ਕਹਿੰਦਾ ਯਾਰ ਅੱਜ ਦੇ ਟਾਈਮ ਦਾ ਬਹੁਤ ਵੱਡਾ ਡਾਇਰੈਕਟਰ ਆ ਅਭਿਸ਼ੇਕ ਕਪੂਰ, ਜਿਹਨੇ ਕੇਦਾਰਨਾਥ ਬਣਾਈ, ਚੰਡੀਗੜ੍ਹ ਕਰੇ ਆਸ਼ਕੀ ਬਣਾਈ। ਜਦੋਂ ਅਸੀਂ ਮਿਲੇ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਨੰਬਰ ਦਿੱਤਾ, ਕਹਿੰਦਾ ਨੰਬਰ ਲੈ ਤੂੰ ਅਭਿਸ਼ੇਕ ਨਾਲ ਗੱਲ ਕਰ। ਮੈਂ ਅਭਿਸ਼ੇਕ ਨੂੰ ਫੋਨ ਲਾਇਆ, ਨਹੀਂ ਚੱਕਿਆ ਉਹਨਾਂ ਨੇ, 10-15 ਕਾਲਾਂ 'ਤੇ ਮੈਸੇਜ ਕੀਤਾ, ਫਿਰ ਵੀ ਰਿਪਲਾਈ ਨਹੀਂ ਆਇਆ। ਆਖਰ 'ਚ ਇੱਕ ਮੈਸੇਜ ਕੀਤਾ, ਮੈਂ ਕਿਹਾ ਦੇਖੋ ਭਾਜੀ ਤੁਹਾਡੀ ਫਿਲਮ ਕਰ ਰਿਹਾ, ਤੁਸੀਂ ਕਾਲ ਚੱਕੋ ਚਾਹੇ ਨਾ ਚੱਕੋ, then ਮੈਨੂੰ ਮੇਰਾ ਇਹ ਹੈ ਕਿ ਤੁਹਾਨੂੰ ਇੱਕ ਵਾਰੀ ਦੱਸਣਾ। ਜੇ ਉਸ ਫਿਲਮ ਦੇ ਨਾਲ ਦੇਸ਼ ਕੇ ਗਦਾਰ ਫਿਲਮ ਦਾ ਨਾਮ ਸੀ, ਫਿਰ ਉਹਨਾਂ ਦਾ ਕਾਲ ਆਇਆ, ਸਾਡੀ ਗੱਲ ਹੋਈ, ਉਹਨਾਂ ਨੇ ਮੈਨੂੰ ਆਫਿਸ ਬੁਲਾਇਆ ਤੇ ਫਿਰ ਉਹ ਤੋਂ ਬਾਅਦ ਸਾਡਾ ਰਿਲੇਸ਼ਨ ਵਧੀਆ ਹੋਇਆ। ਇੱਕ ਚੰਗਾ ਕੰਮ ਕਰਨ ਦੇ ਨਾਲ ਨਾਲ ਮੈਂ ਹਰੇਕ ਆਰਟਿਸਟ ਨੂੰ ਕਹੂੰਗਾ, ਨਵੇਂ ਤੋਂ ਨਵੇਂ ਨੂੰ, ਜੇ ਤੁਸੀਂ ਇੱਕ ਚੰਗਾ ਕੰਮ ਕਰਦੇ ਹੋ ਨਾ, ਤੁਹਾਡੇ 100 ਕੰਮ ਉਹਦੇ ਅੱਗੇ ਫਿੱਕੇ ਪੈ ਜਾਂਦੇ ਆ। ਹੁਣ ਮੇਰੀ ਹੁਣ ਜਿੱਦਾਂ ਵੱਡੇ ਵੱਡੇ ਸੁਪਰਸਟਾਰਾਂ ਨਾਲ ਗੱਲ ਹੋਈ, ਸਿੱਧੀ ਗੱਲਬਾਤ ਹੋਈ, ਤੇ ਇੱਦਾਂ ਹੀ ਆ, ਮੈਂ ਆਪਣੀ ਹਿੰਮਤ ਨਹੀਂ ਕਦੇ ਹਾਰੀ, ਨਾ ਹਾਰਨੀ ਆ। ਜਦ ਤੱਕ ਸਾਹ ਨੇ ਚੱਲਣਗੇ, ਭੱਜਾਂਗੇ, ਵਧੀਆ ਕੰਟੈਂਟ ਬਣਾਵਾਂਗੇ, ਇੱਦਾਂ ਦਾ ਬਣਾਵਾਂਗੇ ਕਿ ਲੋਕ ਫੈਮਿਲੀ ਦੇ ਨਾਲ ਦੇਖਣ। ਇਹ ਨਹੀਂ ਮਸਾਲਾ ਬਣਾਵਾਂਗੇ, ਕੋਈ ਬੋਰਿੰਗ ਬਣਾਵਾਂਗੇ। ਹੁਣ ਵੀ ਮੈਨੂੰ ਕੁਛ ਜੋ ਚੀਜ਼ਾਂ ਲੱਗੀਆਂ ਸੀ ਮੈਂ ਫਿਲਮ ਤੋਂ ਕੱਟਤੀਆਂ ਕਿ ਨਹੀਂ ਕਿ ਆਪਾਂ ਕਿ ਸਾਡੀ ਜਾਂ ਸੈਂਸਰ 'ਚ ਨਾ ਰੁਕ ਜੇ, ਕਿਉਂਕਿ ਮੈਂ ਸੈਂਸਰ ਦਾ ਵੀ ਬਹੁਤ ਧਿਆਨ ਰੱਖਦਾ ਕਿ ਫਸੇ ਨਾ ਬਸ, ਉਹਦੀ ਜਗ੍ਹਾ 'ਤੇ ਹੋਰ ਚੇਂਜ ਕਰ ਲਓ ਕੁਛ। ਇੱਦਾਂ ਕਰਕੇ ਬਾਬਾ ਜੀ ਦੀ ਮਿਹਰ ਦੇ ਨਾਲ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਆਪਾਂ ਨੂੰ ਮਿਹਨਤ ਦੇ ਫਲ ਮਿਲਿਆ ਅੱਜ, ਤੇ ਅੱਗੇ ਹੋਰ ਵੀ ਮਿਲ ਰਿਹਾ ਵਾ, ਤੇ ਅੱਗੇ ਕੰਮ ਕਰਦੇ ਰਹਾਂਗੇ। ਜ਼ਿਆਦਾ ਵੱਡੀ ਗੱਲ ਨਹੀਂ ਕਹਾਂਗੇ, ਸਿੱਖਦੇ ਰਹਾਂਗੇ ਬਸ।
ਫੈਮਿਲੀ 'ਚ ਤੁਹਾਡੇ ਕੌਣ, ਕਿੰਨਾ ਸਪੋਰਟ ਕਿਹਨਾਂ ਨੂੰ? ਕਿਉਂਕਿ ਤੁਹਾਡੇ ਫਾਦਰ ਸਾਹਿਬ, ਮੈਂ ਸੁਣਿਆ ਸੀ ਵੀ ਤੁਹਾਡੇ ਫਾਦਰ ਸਾਹਿਬ ਤੁਹਾਡਾ ਸਾਇਆ ਨਹੀਂ ਰਿਹਾ, ਤਾਂ ਬੜੀ ਤੁਸੀਂ ਸਟਰਗਲ ਕੀਤੀ, ਤੇ ਸਪੋਰਟ ਕਿਹਨੇ ਕੀਤੀ ਤੁਹਾਡੀ ਫੈਮਿਲੀ 'ਚ?
ਹਾਂਜੀ ਜੀ। ਦੇਖੋ ਸਪੋਰਟ ਤਾਂ ਜਿਹੜੀ ਦੇਖੋ ਫੈਮਿਲੀ ਜਿੰਨੀ ਕਰਦੀ ਉਹ ਕਰਦੀ ਹੈ। ਜਦੋਂ ਫਾਦਰ ਸਾਹਿਬ ਗਏ, ਮੈਂ ਇਕੱਲੇ ਨਹੀਂ ਆ, ਇਕੱਲਿਆਂ 'ਚੋਂ ਨਹੀਂ ਆ ਮੈਂ, ਮੇਰੇ ਹੋਰ ਵੀ ਬਹੁਤ ਸਾਰੇ ਭਰਾ ਨੇ। ਜਦੋਂ ਫਾਦਰ ਦਾ ਸਾਇਆ ਉੱਠਦਾ ਜਾਂ ਘਰ ਦੀ ਛੱਤ ਡਿੱਗਦੀ, ਸੱਟ ਤਾਂ ਸਾਰਿਆਂ ਨੂੰ ਲੱਗਦੀ ਹੈ, ਦੱਬੇ ਤਾਂ ਸਾਰੇ ਜਾਂਦੇ ਆ, ਫਿਰ ਉੱਠਣਾ ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ। ਬਟ ਵਾਹਿਗੁਰੂ ਦਾ ਆਸਰਾ ਸੀ, ਬਾਬਾ ਨਾਨਕ ਦਾ ਆਸਰਾ ਸੀ, ਅਤੇ ਉਹਨਾਂ ਦੇ ਸਹਾਰੇ ਦੇ ਨਾਲ ਘਰਦਿਆਂ ਦੀ ਵੀ ਸਪੋਰਟ ਰਹੀ, ਬਾਕੀ ਯਾਰ ਮਿੱਤਰਾਂ ਦੀ ਵੀ ਸਪੋਰਟ ਰਹੀ, ਸੁਪਰਸਟਾਰ ਜਿਹੜੇ ਆਪਣੇ ਅੱਜ ਦੇ ਹੈਗੇ ਨੇ ਆਪਣੇ ਸਾਰੇ ਯਾਰ ਦੋਸਤ, ਉਹਨਾਂ ਦੀ ਸਪੋਰਟ ਰਹੀ। ਅਤੇ ਚਲੋ ਹੁਣ ਤੁਹਾਡੀ ਸਭ ਤੋਂ ਵੱਡੀ ਸਪੋਰਟ ਕੀ ਕਿ ਮੈਨੂੰ ਮੀਡੀਆ ਦੀ ਰਹਿੰਦੀ ਆ, ਜਿਹੜੇ ਆਉਂਦੇ ਨੇ ਭਰਾ ਨੇ, ਜਿਹੜੇ ਸਾਨੂੰ ਸਾਡੇ ਵਰਗੇ ਜਿਹੜੇ ਰਹਿ ਜਾਂਦੇ ਨੇ ਪਿੱਛੇ, ਉਹਨਾਂ ਦੀ ਇੰਟਰਵਿਊ ਲੈ ਕੇ ਜਦੋਂ ਉਹਨਾਂ ਨੂੰ ਕਹਿੰਦੇ ਨੇ ਕਿ ਨਹੀਂ ਯਾਰ ਅਸੀਂ ਤੁਹਾਡੇ ਲਈ ਖੜ੍ਹੇ ਹਾਂ, ਅਤੇ ਉਦੋਂ ਖੁਸ਼ੀ ਹੁੰਦੀ ਹੈ। ਸਭ ਤੋਂ ਵੱਡੀ ਸਪੋਰਟ ਮੀਡੀਆ ਦੀ ਹੈ।
ਹੁਣ ਮੈਂ ਕਹਿਣ ਦਾ ਮਤਲਬ ਸੁਰਿੰਦਰ ਸਿੰਘ ਬਿਹਾਈਂਡ ਦਾ ਕੈਮਰਾ ਸੀ, ਹੁਣ ਫਰੰਟ ਆਫ the camera ਆ ਗਏ।
ਜੀ, ਪਹਿਲਾਂ ਮੈਂ ਕੈਮਰੇ ਦੇ ਪਿੱਛੇ ਕੰਮ ਕਰਦਾ, ਸ਼ੁਰੂਆਤ 'ਚ ਤਾਂ ਮੈਂ ਫਰੰਟ 'ਤੇ ਹੀ ਆਇਆ ਸੀ। ਜਦੋਂ ਟੀ ਸੀਰੀਜ਼ 'ਚ ਮੇਰਾ ਗਾਣਾ ਆਇਆ, ਟੀਵੀ 'ਤੇ ਚੱਲਦੇ, ਸਾਰੇ ਖੁਸ਼ ਹੋ ਗਏ। ਹਾਂ ਜੀ, ਅਤੇ ਹੁਣ ਜ਼ਿੰਦਗੀ ਦੇ ਵਿੱਚ ਹੁਣ ਐਜ਼ ਪਰਦੇ 'ਤੇ ਛਾ ਰਹੇ ਹਾਂ। ਇਹ ਤੋਂ ਪਹਿਲਾਂ ਮੇਰੀ ਆਤਮ ਰਕਸ਼ਾ ਆਈ ਸੀ, ਉਹ ਬਾਹਲੀ ਨਹੀਂ ਚੱਲ ਸਕੀ ਫਿਲਮ, ਕਿਉਂਕਿ ਉਹਦੀ ਪ੍ਰਮੋਸ਼ਨ ਕਈ ਵਾਰ ਫਾਈਨੈਂਸ ਤੋਂ ਥੋੜ੍ਹੀ ਮਜਬੂਰ ਹੋ ਜਾਈਦਾ ਵਾ ਕਿ ਚੱਲ ਠੀਕ ਹੈ ਯਾਰ ਦੋਸਤ ਕਰਨਗੇ, ਪਰ ਨਹੀਂ ਹੋ ਪਾਇਆ ਉਹਦੇ ਤੋਂ ਕੁਛ। ਇਹ ਜਿਹੜੀ ਫਿਲਮ ਆ, ਜੋ ਪਿਆਰ ਮੈਨੂੰ ਸੰਦੀਪ ਭਾਜੀ ਗਾਣੇ ਤੋਂ ਮਿਲਿਆ ਨਾ, ਟ੍ਰੇਲਰ ਤੋਂ ਮਿਲਿਆ, ਮੇਰਾ ਹੌਸਲਾ ਵਧਿਆ ਅਤੇ ਮੈਨੂੰ ਇਹ ਵੀ ਸਮਝ ਆ ਗਈ ਕਿ ਯਾਰ ਸਟਾਰਾਂ ਨਾਲ ਕੁਛ ਨਹੀਂ ਹੋਣਾ, ਬਿਲਕੁਲ ਨਹੀਂ ਕੁਛ ਹੋਣਾ। ਜੋ ਪਿਆਰ ਪਬਲਿਕ ਨੇ ਦੇ ਦੇਣਾ ਨਾ, ਜਿਹਨੇ ਜਾ ਕੇ ਤੁਹਾਡੀ ਫਿਲਮ ਥੀਏਟਰ 'ਚ ਜਾ ਕੇ ਦੇਖਣੀ ਆ, ਜਿਹਨੇ ਪੈਸੇ ਖਰਚ ਕੇ ਦੇਖਣੀ ਆ, ਉਹ ਤੁਹਾਡੇ ਲਈ ਸਭ ਕੁਛ ਆ। ਅੱਜ ਦਿਲਜੀਤ ਭਾਜੀ ਆ, ਦਿਲਜੀਤ ਭਾਜੀ ਦੇ ਸ਼ੋਅ ਚੱਲ ਰਹੇ ਆ, ਜੇ ਲੋਕ ਟਿਕਟ ਖਰੀਦ ਰਹੇ ਆ ਤੇ ਦਿਲਜੀਤ ਆ, ਜੇ ਲੋਕ ਟਿਕਟ ਨਹੀਂ ਖਰੀਦਣਗੇ, ਦਿਲਜੀਤ ਕੁਛ ਨਹੀਂ ਆ।
ਬਿਲਕੁਲ। ਬਿਲਕੁਲ, ਪ੍ਰਸ਼ੰਸਕ ਸਭ ਤੋਂ ਵੱਡੇ ਹੁੰਦੇ ਆ।
ਸਭ ਤੋਂ ਵੱਡੇ ਆਮ ਬੰਦਾ ਜਿਨ੍ਹਾਂ ਨੇ ਦੇਖਣੀ ਆ ਫਿਲਮ ਜਾ ਕੇ, ਜਾਂ ਜਿਨ੍ਹਾਂ ਨੇ ਤੁਹਾਡਾ ਸ਼ੋਅ ਦੇਖਣਾ, ਜਿਨ੍ਹਾਂ ਨੇ ਤੁਹਾਨੂੰ ਸਪੋਰਟ ਕਰਨੀ ਹੈ। ਮੈਨੂੰ ਖੁਸ਼ੀ ਇਸ ਚੀਜ਼ ਦੀ ਹੈ, ਜਦੋਂ ਮੇਰਾ ਟ੍ਰੇਲਰ ਲਾਂਚ ਹੋਇਆ, ਲੋਕਾਂ ਨੇ ਰੀਲਾਂ ਬਣਾਈਆਂ, ਉਹਨਾਂ ਨੂੰ ਆਪਣੇ ਫੇਸਬੁੱਕ 'ਤੇ, ਇੰਸਟਾ 'ਤੇ ਸਾਰੇ ਪਾਸੇ ਸ਼ੇਅਰ ਕੀਤਾ। ਉਦੋਂ ਮੇਰਾ ਥੋੜ੍ਹਾ ਜਿਹਾ ਕਰੇਜ਼ ਨਾ ਜਿਹੜੇ ਬਹੁਤ ਵੱਡੇ ਸਟਾਰ ਨੇ ਐਟੀਟਿਊਡ ਵਾਲੇ, ਉਹਨਾਂ ਤੋਂ ਥੱਲੇ ਆ। ਤੁਸੀਂ ਕੁਛ ਨਹੀਂ ਯਾਰ, ਤੁਸੀਂ ਲਕੀਰ ਖਿੱਚੀ ਸੀ ਨਾ, ਅੱਜ ਸੁਰਿੰਦਰ ਸਿੰਘ ਖਿੱਚ ਰਿਹਾ, ਕੱਲ੍ਹ ਤੁਹਾਡੇ ਤੋਂ ਉੱਤੇ ਹੋਊਗਾ।
ਲਕੀਰ ਖਿੱਚੀ ਗੱਲ ਕੀਤੀ ਹੈ। ਹਮੇਸ਼ਾ ਮੈਂ ਇੱਕ ਕੌੜਾ ਸੱਚ ਹੈ, ਮੈਂ ਸਾਹਮਣੇ ਸਾਹਮਣੇ ਕੈਮਰੇ ਸਾਹਮਣੇ ਬੋਲੂੰਗਾ, ਤੁਹਾਡੇ ਸਾਹਮਣੇ ਬੋਲੂੰਗਾ।
ਜੀ।
ਜਦੋਂ ਵੀ ਕੋਈ ਇੱਦਾਂ ਦੀ ਗੱਲ ਆਉਂਦੀ ਹੈ, ਸਕਰੀਨ ਦੇ ਸਾਹਮਣੇ ਪਰਦੇ ਦੀ ਗੱਲ ਆਉਂਦੀ ਹੈ, ਚਾਹੇ ਉਹ ਵੈਬ ਸੀਰੀਜ਼ ਹੋਵੇ ਜਾਂ ਆਪਣੀ ਵੱਡੀਆਂ ਫਿਲਮਾਂ ਹੋਵੇ,
ਕੁਛ ਵੀ।
ਜ਼ਿਆਦਾ ਕਰਦੇ ਚਿਹਰੇ ਨੂੰ ਦੇਖ ਕੇ, ਚਾਹੇ ਉਹ ਲੜਕੀ ਚਾਹੇ ਐਕਟਰ ਹੋਵੇ, ਲੜਕਾ ਹੋਵੇ, ਲੜਕੀ ਹੋਵੇ, ਐਕਟਰਸ ਹੋਵੇ ਜਾਂ ਐਕਟਰ ਹੋਵੇ, ਕਹਿੰਦੇ ਚਿਹਰਾ ਲਾਜਵਾਬ ਚਾਹੀਦਾ ਆ, ਸੋਹਣਾ ਬੰਦਾ ਚਾਹੀਦਾ, ਨੌਜਵਾਨ ਹੋਵੇ ਹੈ, ਜਿੱਦਾਂ ਪਹਿਲਾਂ ਧਰਮਿੰਦਰ ਵਰਗੇ ਬੰਦੇ ਹੁੰਦੇ ਸੀ, ਜਾਂ ਅੱਜ ਕੱਲ੍ਹ ਗਿੱਪੀ ਗਰੇਵਾਲ ਦੀ ਗੱਲ, ਜਾਂ ਹੋਰ ਪੰਜਾਬੀ ਜਿਹੜੇ ਐਕਟਰ ਹੈਗੇ ਆ, ਜਾਂ ਬਾਡੀ ਅੱਛੀ ਹੋਣੀ ਚਾਹੀਦੀ ਹੈ, ਫਲੋ ਅੱਛਾ ਹੋਣਾ ਚਾਹੀਦਾ, ਐਕਟਰ ਦੀ ਲੜਕੀ ਐਕਟਰਸ ਹੈਗੀ ਆ, ਉਹ ਵੀ ਸਮਾਰਟ ਹੋਣੀ ਚਾਹੀਦੀ ਆ, ਲੰਬੀ ਹੋਣੀ ਚਾਹੀਦੀ ਆ।
ਜੀ। ਜੀ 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 ਜੀ
ਕਿਸ ਤਰ੍ਹਾਂ ਲੱਗਦਾ ਵੀ ਤੁਸੀਂ ਲੱਗ ਰਿਹਾ ਵੀ ਪੰਜਾਬੀ ਇੰਡਸਟਰੀ ਦੀ ਅੱਜ ਕੱਲ੍ਹ ਪਹਿਚਾਣ ਕੀ ਆ, ਲੋਕ ਕੀ ਚਾਹੁੰਦੇ ਆ?
ਪੰਜਾਬੀ ਇੰਡਸਟਰੀ ਸ਼ਾਇਦ ਪਹਿਲਾਂ ਇਹ ਚੀਜ਼ਾਂ ਸੋਚਦੀ ਸੀ ਕਿ ਜਿੰਮ ਲਾਓ, ਡੋਲੇ ਬਣਾਓ, ਐਕਟਰ ਬਣੋ, ਕਿ ਸੋਹਣਾ ਸੁਨੱਖਾ ਮੁੰਡਾ ਲਿਆਓ ਜਾਂ ਸੋਹਣੀਆਂ ਕੁੜੀਆਂ ਲਿਆਓ। ਬਟ ਅੱਜ ਪੰਜਾਬੀ ਇੰਡਸਟਰੀ ਜਿਹੜੀ ਚੇਂਜ ਹੋਈ ਆ, ਉਹ ਬਿਲਕੁਲ ਹੀ ਅਲੱਗ ਆ, ਬਹੁਤ ਵੱਡੇ ਲੈਵਲ 'ਤੇ ਹੈਗੀ। ਇੱਥੋਂ ਲੋਕ ਇਹ ਕਹਿੰਦੇ ਨੇ ਕਿ ਸਾਊਥ ਨੂੰ ਟੱਕਰ ਨਹੀਂ ਦੇ ਸਕਦੇ। ਮੈਨੂੰ ਲੱਗਦਾ ਸਾਊਥ ਦਾ ਵੀ ਉਹ ਇਤਿਹਾਸ ਨਹੀਂ ਹੋਣਾ ਜੋ ਸਾਡੇ ਪੰਜਾਬ ਦਾ।
ਬਿਲਕੁਲ।
ਤੁਸੀਂ ਸਾਡੇ ਸਿੱਖ ਇਤਿਹਾਸ ਨੂੰ ਛੱਡ ਕੇ ਇੱਕ ਪਿੱਛੇ ਰੱਖ ਦਿਓ, ਬਿਲਕੁਲ ਹੀ ਪਿੱਛੇ। ਸੰਨ 1900 ਦੇ ਜਿੰਨੇ ਵੀ ਸਾਡੇ ਯੋਧੇ ਨੇ, ਜਿਹੜੇ ਅੱਜ ਦੇ ਜਿੱਦਾਂ ਕਿ 84 ਦੇ ਲਾ ਲਓ ਜਾਂ ਹੋਰ ਲਾ ਲਓ, ਇੰਨਾ ਕੁ ਮਟੀਰੀਅਲ ਪਿਆ ਨਾ, ਸਾਊਥ ਨੂੰ ਤਾਂ ਕੀ ਸਾਰੀ ਦੁਨੀਆ ਨੂੰ ਪਿੱਛੇ ਛੱਡ ਸਕਦਾ, ਜਿੰਨੀਆਂ ਵੀ ਇੰਡਸਟਰੀਆਂ ਨੇ। ਕੰਟੈਂਟ ਬਹੁਤ ਪਿਆ ਸਾਡੇ ਕੋਲ। ਬਟ ਉਹਦੇ ਵਿੱਚ ਕੀ ਆ ਕਿ ਸਰ, ਜਿੱਦਾਂ ਦਾ ਕਰੈਕਟਰ ਤੁਹਾਨੂੰ ਚਾਹੀਦਾ ਨਾ, ਜੇ ਤੁਸੀਂ ਉੱਦਾਂ ਦਾ ਲੱਭੋ, ਤੁਹਾਡੇ ਲਈ ਉੱਦਾਂ ਹੀ ਬੈਸਟ ਆ। ਹੁਣ ਵਧੀਆ ਡਾਇਰੈਕਟਰ ਆ ਗਏ ਆ, ਉਹ ਕਹਿੰਦੇ ਯਾਰ ਨਹੀਂ ਯਾਰ ਅਸੀਂ ਜੇ ਮੈਂ ਪਹਿਲਾਂ ਇਸ ਫਿਲਮ ਲਈ ਨਾ ਤਾਨੀਆ ਨੂੰ ਸਾਈਨ ਕਰ ਰਿਹਾ ਸੀ ਤੇ ਕਾਲ ਫਿਲਮ ਵੀ ਜਿਹੜੀ ਮੇਰੀ ਹੈਗੀ ਆ, ਉਹਨੂੰ ਵੀ, ਉਹਦੇ 'ਚ ਵੀ ਮੈਂ ਆਪਣੇ ਦੋਸਤ ਨਾਲ ਗੱਲ ਹਾਂ, ਹਿੰਦੀ ਮੂਵੀ ਆ ਕਾਲ।
ਹਿੰਦੀ ਮੂਵੀ ਕਾਲ?
ਮੈਂ ਆਪਣੇ ਦੋਸਤ ਨਾਲ ਗੱਲ ਕੀਤੀ, ਉਹ ਜਿਹੜੇ ਡਾਇਰੈਕਟਰ ਨੇ, ਨਾਮ ਨਹੀਂ ਲਊਂਗਾ, ਚੱਲ ਰਹੀ ਉਹਨਾਂ ਦੀ ਨੀਰੂ ਬਾਜਵਾ ਤੇ ਉਹ। ਮੈਂ ਕਿਹਾ ਯਾਰ ਭਾਜੀ, ਆਪਾਂ ਤਾਨੀਆ ਨੂੰ ਆਪਣੀ ਫਿਲਮ ਲਈ ਸਾਈਨ ਕਰ ਲਈਏ ਵੀ ਇੱਦਾਂ ਇੱਦਾਂ ਕਰਕੇ। ਕਹਿੰਦਾ ਕਿ ਤਾਨੀਆ ਯਾਰ ਪੁੱਛੂਗੀ ਡਾਇਰੈਕਟਰ ਕੌਣ ਆ, ਪ੍ਰੋਡਕਸ਼ਨ ਹਾਊਸ, ਇਹ ਉਹ, ਲਟਰਮ ਸ਼ਟਰ, 100 ਸਵਾਲ, ਠੀਕ ਆ। ਬਾਅਦ 'ਚ ਆਹ ਚੀਜ਼ਾਂ ਕਰਨੀਆਂ ਪੈਣਗੀਆਂ, ਉਹ ਚੀਜ਼ਾਂ ਕਰਨ। ਜੋ ਸੱਚੀ ਆ ਮੈਂ ਉਹੀ ਦੱਸ ਰਿਹਾ ਤੁਹਾਨੂੰ, ਜੋ ਮੇਰੀ ਗੱਲ ਹੋਈ। ਸਹੁੰ ਬਾਬੇ ਨਾਨਕ ਦੀ, ਮੈਂ ਇੱਦਾਂ ਵੀ ਬਿਨਾਂ ਉਸ ਗੱਲ ਕੀਤੇ ਨਹੀਂ ਹੈ ਨਾ। ਫਿਰ ਸਾਡੀ ਗੱਲ ਹੋਈ, ਮੈਂ ਆਪਣੇ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆਪਾਂ ਡਾਇਰੈਕਟਰ ਤਾਂ ਆਪਣਾ ਵਧੀਆ ਵਾ, ਇਹ ਨਹੀਂ ਕਿ ਵਧੀਆ ਨਹੀਂ, ਬਹੁਤ ਵੀ ਯਾਰ ਆਪਾਂ ਇੱਦਾਂ ਗੱਲ ਹੋਈ ਆ ਵੀ ਉਹ ਐਂ ਕਹਿੰਦੇ ਨੇ। ਉਹ ਕਹਿੰਦਾ ਤੇਰਾ ਕੀ ਕਹਿਣਾ? ਮੈਂ ਕਿਹਾ ਛੱਡ ਦਿਓ, ਠੀਕ ਆ। ਇੱਕ ਤਾਂ ਸਾਡੀ ਨੂੰ ਡੇਟ ਪ੍ਰੋਬਲਮ, ਇੱਕ ਤਾਂ ਸਾਨੂੰ ਬਹੁਤ ਸਾਰਾ ਪੈਸਾ ਵੀ ਦੇਣਾ ਪੈਣਾ। ਉਹ ਪੈਸੇ ਦੀ ਜਗ੍ਹਾ 'ਤੇ ਆਪਾਂ ਬਾਲੀਵੁੱਡ ਦੇ ਸਾਰੇ ਜਿੰਨੇ ਹੈਗੇ ਨਾ ਵਧੀਆ, ਜਿਹੜੇ ਹੰਢੇ ਹੋਏ ਐਕਟਰ ਨੇ ਨਾ ਭਾਜੀ, ਉਹ ਕੰਮ ਕਰਦੇ ਨੇ, ਡਾਇਰੈਕਟਰ ਨੂੰ ਵੀ ਦੇਖਦੇ ਆ, ਠੀਕ ਆ, ਪੁੱਛਦੇ ਜ਼ਰੂਰ ਆ। ਮੈਂ ਕਹਿੰਦਾ ਕਿ ਆਪਣਾ ਕਰੈਕਟਰ ਸਾਂਭਣਾ ਬਹੁਤ ਜ਼ਰੂਰੀ ਆ ਤੁਹਾਨੂੰ, ਠੀਕ ਹੈ। ਇੱਕ ਵਾਰੀ ਇੰਡਸਟਰੀ ਦੇ ਵਿੱਚ ਇੱਦਾਂ ਦੇ ਬੰਦੇ ਨਾਲ ਵੀ ਤੁਸੀਂ ਕੰਮ ਨਹੀਂ ਕਰ ਸਕਦੇ ਜਿਹੜਾ ਇਹ ਆ। ਕੀ ਪਤਾ ਤਾਨੀਆ ਜਿਹੜੀ ਆ ਬਹੁਤ ਵਧੀਆ ਕੁੜੀ ਹੋਵੇ, ਐਕਟਰ ਤਾਂ ਬਹੁਤ ਵਧੀਆ ਹੈ, ਕਿ ਜਿਹੜੇ ਉਹਦੇ ਆਲੇ ਦੁਆਲੇ ਬੰਦੇ ਨੇ ਮਿਲਾਉਣ ਤੋਂ ਪਹਿਲਾਂ ਉਹਦੇ ਬਾਰੇ ਇੰਨਾ ਕੁ ਗਲਤ ਦੱਸਦੇ ਆ ਜਾਂ ਮਤਲਬ ਵੀ ਨਹੀਂ ਯਾਰ ਉਹ ਇੱਦਾਂ ਦੀ ਨਹੀਂ, ਉਹਨੇ ਐਂ ਨਹੀਂ ਕਰਨਾ, ਉਹਨੇ ਇਹ ਨਹੀਂ ਕਰਨਾ। ਸ਼ਾਇਦ ਮੇਰਾ ਦਿਲ ਕਹਿੰਦਾ ਕਿ ਜਿੱਦਾਂ ਮੈਂ ਰਕੇਸ਼ ਬੇਦੀ ਜੀ ਨੂੰ ਕਿਹਾ, ਮੈਂ ਕਿਹਾ ਭਾਜੀ ਮੇਰਾ ਕੰਮ ਆ ਦੌੜ ਲਾਉਣਾ, ਇੱਕ ਵਾਰੀ ਜਾਣ ਦਿਓ ਬੰਦੇ ਕੋਲ, ਹਾਂ ਨਹੀਂ ਨਾ ਤਾਂ ਪੱਕੀ ਹੈ, ਠੀਕ ਆ, ਪਰ ਆਪਾਂ ਤਾਂ ਨਹੀਂ ਨਾ ਹਾਰਾਂਗੇ। ਉਸ ਕਰਕੇ ਫਿਰ ਮੇਰਾ ਨਾ ਥੋੜ੍ਹਾ ਮਨ ਆ ਨਾ, ਜਿੰਨੇ ਵੀ ਇੰਡਸਟਰੀ ਦੇ ਜਾਂ ਥੀਏਟਰ ਆਰਟਿਸਟ ਨੇ ਜਾਂ ਕੁਛ ਵੀ, ਉਹਨਾਂ ਨਾਲ ਦਿਲ ਕਰਦਾ ਕੰਮ ਕਰਨ ਲਈ। ਠੀਕ ਆ ਯਾਰ, ਬ੍ਰੈਂਡ ਬਣਨਾ ਸੀ, ਆਪਾਂ ਹੁਣ ਬਣ ਰਹੇ ਹਾਂ ਬ੍ਰੈਂਡ, ਠੀਕ ਆ। ਆਪਣੇ ਨਾਲ ਜੇ ਨਵੇਂ ਆਰਟਿਸਟਾਂ ਨੂੰ ਕੰਮ ਮਿਲਦਾ, ਉਹਨਾਂ ਦਾ ਵੀ ਘਰ ਚੱਲਦਾ ਸਾਰਿਆਂ ਦਾ। ਇੱਕ ਪ੍ਰੋਡਿਊਸਰ ਉੱਠਣਾ ਜ਼ਰੂਰੀ। ਇਸ ਕਰਕੇ ਮੇਰਾ ਥੋੜ੍ਹਾ ਜਿਹਾ ਨਾ ਸਟਾਰ ਦੇ ਨਾਲ ਕੰਮ ਕਰਨ ਲਈ ਥੋੜ੍ਹਾ ਔਖਾ। ਮੈਂ ਹੋ ਸਕਦਾ ਕਿ ਅੱਗੇ ਕਰੂੰਗਾ ਵੀ ਜਾਂ ਨਹੀਂ ਵੀ ਕਰੂੰਗਾ, ਇਹ ਨਹੀਂ ਕਹਿ ਸਕਦਾ ਕੁਛ ਵੀ। ਬਸ ਜਿੱਦਾਂ ਮਾਹੌਲ, ਜਿਹਦਾ ਦਿਲ ਵਧੀਆ, ਜਿਹਦਾ ਨੇਚਰ ਵਧੀਆ, ਆਪਾਂ ਉਹਦੇ ਨਾਲ ਲਗਾਤਾਰ ਫਿਲਮਾਂ ਕਰਾਂਗੇ ਜੀ।
ਸੁਰਿੰਦਰ ਜੀ, ਹੁਣ ਮੈਂ ਲਾਸਟ ਜਾਂਦੇ ਜਾਂਦੇ ਮੈਂ ਇੱਕ ਵਾਰੀ ਆਹ ਜਵਾਬ ਦਿਓ।
ਜੀ।
ਮਿੱਠੀਏ ਫਿਲਮ ਤੁਸੀਂ ਗੱਲ ਕੀਤੀ, 3 ਜਨਵਰੀ ਮੈਂ ਸ਼ਾਇਦ ਤੁਹਾਡੇ ਰਿਲੀਜ਼ ਹੋਣੀ ਪੰਜਾਬ ਦੇ ਸਿਨੇਮਾ ਘਰ ਦੇ ਵਿੱਚ।
ਜੀ ਭਾਜੀ।
ਕੀ ਸੰਦੇਸ਼ਾ ਹੈ ਫਿਲਮ ਦਾ, ਮੇਨ ਸੰਦੇਸ਼ਾ ਕੀ ਹੈ ਔਰ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਨ ਜਿਹੜਾ ਇਹਦੇ ਵਿੱਚ ਪਾਰਟ ਆ ਨਾ ਭਾਜੀ, ਮੇਨ ਪਾਰਟ ਹੈਗਾ ਕਿ ਰਿਸ਼ਤਿਆਂ ਨੂੰ ਜੋੜਨਾ ਕਿੱਦਾਂ ਵਾ। ਜ਼ਰੂਰੀ ਨਹੀਂ ਆ ਕਿ ਅਦਰ ਕਾਸਟ ਜਾਂ ਧਰਮ ਅਦਰ, ਮੰਨ ਲਓ ਕਿ ਤੁਸੀਂ ਇੱਦਾਂ ਕਹਿੰਦੇ ਹੋ, ਨਹੀਂ ਯਾਰ ਉਹ ਆ ਫਲਾਨਾ ਫਲਾਨਾ ਫਲਾਨਾ, ਹੈ ਨਾ, ਕਿ ਮੈਂ ਇਹਦੇ 'ਚ ਦਿਖਾਇਆ ਇੱਦਾਂ ਦਾ ਕੁਛ ਨਹੀਂ। ਜਦੋਂ ਤੁਸੀਂ ਕਿਸੇ ਨਾਲ ਫਰੈਂਡਸ਼ਿਪ ਕਰਦੇ ਹੋ ਜਾਂ ਕਿਸੇ ਨਾਲ ਕੰਮ ਕਰਦੇ, ਛੱਡ ਦਿਓ ਯਾਰ ਧਰਮ, ਦੇਖੋ, ਠੀਕ ਆ, ਜਦ ਆਪਾਂ ਇਹਨਾਂ ਨੂੰ ਜੋੜਦੇ ਹਾਂ ਨਾ ਕਿ ਨਹੀਂ ਯਾਰ ਸਾਰੀਆਂ ਚੀਜ਼ਾਂ ਅਸੀਂ ਇੱਕ ਹੀ ਹਾਂ, ਵੱਖਰਾ ਸਾਡੇ 'ਚ ਕੁਛ ਨਹੀਂ ਆ, ਦੋ ਅੱਖਾਂ ਤੁਹਾਡੇ, ਦੋ ਮੇਰੇ, ਠੀਕ ਆ। ਇਹਦੇ 'ਚ ਇਹੀ ਚੀਜ਼ਾਂ ਸਮਝਾਈਆਂ, ਜਿਸਮ ਨੇ, ਇਹ ਮਿੱਟੀ ਨੇ, ਠੀਕ ਆ, ਰੂਹਾਂ ਨੇ, ਪਵਿੱਤਰ ਨੇ। ਤੁਸੀਂ ਰਿਸ਼ਤੇ ਬਣਾਓ, ਪਿਆਰ ਦੇ ਨਾਲ ਰਹੋ, ਕਿ ਜੇ ਅੱਜ ਜ਼ਿੰਦਗੀ ਦੇ ਵਿੱਚ ਜਿਹੜਾ ਕੱਟਾ ਵੱਢ, ਕੱਟ ਵੱਢ ਚੱਲ ਰਹੀ ਹੈ ਧਰਮ ਦੇ ਨਾਂ 'ਤੇ, ਇਹਨੂੰ ਥੋੜ੍ਹਾ ਦੂਰ ਕਰੋ, ਕਿਉਂਕਿ ਆਮ ਲੋਕ ਮਿਲ ਕੇ ਰਹਿਣਾ ਚਾਹੁੰਦੇ ਨੇ।
ਪੰਜਾਬ ਦੇ ਖਾਸ ਕਰਕੇ।
ਖਾਸ ਕਰਕੇ ਪੰਜਾਬ ਦੇ। ਜੇ ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਤੋਂ ਵੀ ਫੋਨ ਆਉਂਦੇ ਨੇ ਕਈਆਂ ਦੇ, ਜਿਹੜੇ ਸਾਡੇ ਐਕਟਰ ਨੇ। ਕਿੰਨਾ ਪਿਆਰ ਆ ਤੁਹਾਡੇ 'ਚ ਤੇ ਮੇਰੇ 'ਚ, ਅਨਿਲ ਭਾਜੀ 'ਚ ਕਿੰਨਾ ਪਿਆਰ ਆ ਸਾਰਿਆਂ 'ਚ, ਹੈ ਨਾ। ਅਸੀਂ ਮਿਲ ਕੇ ਰਹਿਣਾ ਚਾਹੁੰਦੇ ਹਾਂ।
ਬਿਲਕੁਲ।
ਠੀਕ ਹੈ, ਕੁਛ ਸ਼ਰਾਰਤੀ ਅਨਸਰ ਹੁੰਦੇ, ਉਹਨਾਂ ਲਈ ਇਹ ਫਿਲਮ ਆ ਕਿ ਤੁਸੀਂ ਇਹਨੂੰ ਫਿਲਮ ਨੂੰ ਦੇਖੋ, ਸਮਝੋ ਯਾਰ ਕਿ ਪਿਆਰ ਕੀ ਚੀਜ਼ ਆ, ਰਿਸ਼ਤੇ ਕੀ ਚੀਜ਼ ਆ, ਫੈਮਿਲੀ ਕੀ ਚੀਜ਼ ਆ ਤੇ ਇੱਕ ਆਪਣਾਪਨ ਕੀ ਚੀਜ਼ ਆ, ਉਹ ਚੀਜ਼ਾਂ ਨੇ ਇਹਦੇ ਵਿੱਚ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਕੀਮਤੀ ਸਮਾਂ ਦਿੱਤਾ। ਤਾਂ ਦੱਸ ਦਈਏ ਕਿ ਤੁਹਾਨੂੰ 3 ਜਨਵਰੀ ਨੂੰ ਪੰਜਾਬ ਦੇ ਸਿਨੇਮਾ ਘਰਾਂ ਦੀ ਫਿਲਮ ਆ ਰਹੀ ਹੈ ਮਿੱਠੀਏ, ਤੇ ਲੁਧਿਆਣਾ ਦੇ ਹੀ ਗਿੱਲ ਪਿੰਡ ਦਾ ਨੌਜਵਾਨ ਜਿਹੜਾ ਕਾਫੀ ਪਹਿਲਾਂ ਹਿੰਦੀ ਫਿਲਮਾਂ ਦੇ direction as assistant director ਵੀ ਰਹਿ ਚੁੱਕੇ, ਲੇਖਕ ਵੀ ਹੈ, ਤਾਂ ਇਸ ਵਾਰ ਪੰਜਾਬੀ ਫਿਲਮਾਂ ਦੇ ਮੇਨ ਲੀਡ ਰੋਲ ਦੇ ਵਿੱਚ ਹੈ ਸੁਰਿੰਦਰ ਸਿੰਘ। ਲੁਧਿਆਣਾ ਦੇ ਪਿੰਡ ਗਿੱਲ ਦੇ ਇਹ ਨੌਜਵਾਨ ਆ ਜਿਹੜੇ ਹੁਣ ਨਵੀਂ ਫਿਲਮ ਆ ਰਹੀ ਹੈ ਮਿੱਠੀਏ, ਤਾਂ ਤੁਸੀਂ ਬਿਲਕੁਲ ਦੇਖੋ ਫਿਲਮ। ਇਹ ਉਹ ਫਿਲਮ ਹੈ ਜਿਹੜੀ ਤੁਹਾਨੂੰ ਹਰ ਉਸ ਰਿਸ਼ਤੇ ਦੀ ਤੁਹਾਨੂੰ ਪਹਿਚਾਣ, ਤੁਹਾਨੂੰ ਉਸ ਦੀ ਆਹਟ ਤੁਹਾਨੂੰ ਖੁਦ ਮਹਿਸੂਸ ਵੀ ਹੋਏਗੀ। ਤਾਂ ਉਹ ਰਿਸ਼ਤੇ ਜਿਹੜਾ ਫਿਰਕਾ ਪ੍ਰਸਤੀ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਵੀ ਇੱਕ ਬਹੁਤ ਵੱਡੀ ਇਸ ਤੋਂ ਨਸੀਹਤ ਵੀ ਮਿਲੂਗੀ। ਤੋ ਅੱਜ ਦੇ ਹਾਲਾਤ ਦੇ ਉੱਪਰ ਬਣੀ ਫਿਲਮ ਮਿੱਠੀਏ 3 ਜਨਵਰੀ ਨੂੰ ਪੰਜਾਬ ਦੇ ਪੰਜਾਬੀ ਸਾਰੇ ਸਿਨੇਮਾ ਘਰਾਂ 'ਚ ਲੱਗੇਗੀ। ਤਾਂ ਖਾਸ ਕਰਕੇ ਲੁਧਿਆਣਾ ਵਾਸੀਆਂ ਤੇ ਪੰਜਾਬੀ ਵਾਸੀਆਂ ਨੂੰ ਇਹ ਬਹੁਤ ਵੱਡਾ ਸੰਦੇਸ਼ ਵੀ ਹੈ। ਇਸ ਫਿਲਮ ਦੇ main lead role actor Surinder Singh ਵੱਲੋਂ ਵੀ ਇਸ ਫਿਲਮ ਨੂੰ ਖਾਸ ਕਰਕੇ ਇੱਕ ਵਾਰ ਜ਼ਰੂਰ ਦੇਖੋ, ਤੁਹਾਨੂੰ ਇਸ ਫਿਲਮ ਤੋਂ ਕਾਫੀ ਕੁਝ ਸਿੱਖਣ ਨੂੰ ਮਿਲੂਗਾ ਤੇ ਤੁਹਾਡੇ ਰਿਸ਼ਤਿਆਂ ਦੀ ਅਹਿਮੀਅਤ ਵੀ ਤੁਹਾਨੂੰ ਇਸ ਬਾਬਤ ਤੁਹਾਨੂੰ ਸਮਝ ਆਏਗੀ। ਤਾਂ ਕਿਤੇ ਕਿਤੇ ਆ ਕੇ ਹੁਣ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੇ ਆਪਸੀ ਰਿਸ਼ਤਿਆਂ ਦੀ ਇਹ ਕੁਝ ਖਾਸ ਇਹਨਾਂ 'ਚ ਤੁਹਾਨੂੰ ਆਹਟ ਵੀ ਮਹਿਸੂਸ ਹੁੰਦੀ ਨਜ਼ਰ ਆਵੇਗੀ। ਤਾਂ 3 ਜਨਵਰੀ ਨੂੰ ਜ਼ਰੂਰ ਦੇਖਿਓ ਫਿਲਮ ਮਿੱਠੀਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਗਿੱਲ, ਲੁਧਿਆਣਾ।